ਬਾਬਾ ਬੰਦਾ ਸਿੰਘ ਬਹਾਦਰ ਚੱਪੜ ਚਿੜੀ ਦੇ ਮੈਦਾਨ 'ਚ ਆ ਗਏ ਨੇ। ਕੋਲ ਉਹਨਾਂ ਦੇ ਗਾਲਬਨ ਕੋਈ 25,000 ਦੀ ਗਿਣਤੀ ਏ, ਜਿਹਦੇ ਵਿੱਚ ਮੋਸਟਲੀ ਨੌਸਿੱਖੀਏ, ਕਿਰਸਾਨ, ਮਜ਼ਦੂਰ, ਕਿਰਤੀ ਲੋਕ ਨੇ, ਜਿਹੜੇ ਗੁਰੂ ਮਹਾਰਾਜ ਦੇ ਆਸ਼ੇ ਨੂੰ ਪ੍ਰੀਤ ਕਰਨ ਵਾਲੇ ਨੇ, ਇਹ ਲੋਕ ਨੇ। ਸਾਹਮਣੇ 60,000 ਦੀ ਨਫਰੀ ਹੈ, 50,000 ਦੀ ਆਪਣੀ ਫੌਜ ਹੈ ਸਰਹੰਦ ਦੀ ਸੂਬੇਦਾਰ ਦੀ, 10,000 ਗਾਜ਼ੀ ਇਕੱਠਾ ਕੀਤਾ। ਪੂਰੇ ਦੀ ਪੂਰੀ ਜਿਹੜੀ ਹੈ ਉਸਨੇ ਆਰਟਿਲਰੀ ਖੋਲ੍ਹੀ ਹੈ, ਪੂਰਾ ਤੋਪਖਾਨਾ, ਬੰਦੂਕਾਂ, ਪੂਰਾ ਲੈਸ ਹੋ ਕੇ ਆਇਆ, ਕਿਉਂਕਿ ਉਹਨੇ ਸਾਰਾ ਸੁਣ ਲਿਆ ਪਹਿਲਾਂ ਵੀ ਕੀ ਹੋਇਆ ਸਮਾਣੇ ਦੇ ਵਿੱਚ, ਕਿਸ ਰੂਪ ਵਿੱਚ। ਉਹ ਬਿਲਕੁਲ ਮਾੜਾ ਜਿਹਾ ਵੀ ਰਿਸਕ ਨਹੀਂ ਲੈਣਾ ਚਾਹੁੰਦਾ। ਆਪ ਖੁਦ ਆਪ ਜਿਹੜਾ ਹੈਗਾ ਕਮਾਂਡਿੰਗ ਆਫੀਸਰ ਬਣ ਕੇ ਪੂਰੇ ਦੀ ਪੂਰੀ ਜਿਹੜੀ ਹੈ ਉਹ ਕੁਮਕ ਨੂੰ ਕਮਾਂਡ ਕਰਨ ਵਾਸਤੇ ਆਇਆ, ਹਾਥੀ ਤੇ ਸਵਾਰ ਹੋ ਕੇ ਸਾਹਮਣੇ ਬਿਲਕੁਲ। ਬਾਬਾ ਬੰਦਾ ਸਿੰਘ ਬਹਾਦਰ ਇਸ 25,000 ਦੇ ਮਰਜੀਵੜਿਆਂ ਦੀ ਫੌਜ ਲੈ ਕੇ ਸਾਹਮਣੇ ਖੜਾ ਆ ਤੇ ਉੱਚੀ ਟਿੱਬੀ ਤੇ ਖੜਾ ਹੋ ਕੇ ਅੱਜ ਉਹ ਸਪੀਚ ਕਰਦਾ ਆ। ਆਹੀ ਸਪੀਚ ਜਿੱਤ ਦਾ ਆਖਰੀ ਕਹਿ ਲਓ ਕਿ ਇਹ ਮਰਹਲਾ ਬਣ ਰਹੀ ਹੈ। ਬਾਬਾ ਬੰਦਾ ਸਿੰਘ ਬਹਾਦਰ ਕਹਿੰਦਾ, ਓਏ ਤੁਸੀਂ ਕਿਰਸਾਨੀ ਕਰਨ ਵਾਲੇ ਲੋਕ ਹੋ, ਤੁਹਾਨੂੰ ਕਿਰਸਾਨੀ ਕਰਦਿਆਂ ਸਮਾਂ ਲੰਘਿਆ, ਤੁਹਾਨੂੰ ਅਹਿਸਾਸ ਹੈ, ਤੁਸੀਂ ਕੋਰਟ ਕਚਹਿਰੀਆਂ ਵੀ ਵੇਖੇ ਨੇ, ਤੁਸੀਂ ਅਰਜ਼ੀ ਨਵੀਸਾਂ ਕੋਲ ਵੀ ਗਏ ਹੋ, ਇਹ ਸਾਰਾ ਤਹਿਸੀਲ ਦਾ ਕਨਸੈਪਟ ਜਿਹੜਾ ਮੁਗਲਾਂ ਦਾ ਕਨਸੈਪਟ ਹੈ, ਸਾਰਾ ਦੇਖਿਆ ਤੁਸੀਂ, ਠੀਕ? ਅੱਛਾ, ਗੱਲ ਇਹ ਹੈ, ਅਸੀਂ ਸਰਹੰਦ ਦੀ ਕਚਹਿਰੀ ਦੇ ਵਿੱਚ ਸਭ ਤੋਂ ਮਹਿੰਗਾ ਮੁੱਲ ਤਾਰਿਆ ਹੈ, ਸਭ ਤੋਂ ਮਹਿੰਗਾ ਮੁੱਲ ਦੋਨਾਂ ਰੂਪਾਂ 'ਚ। ਸਭ ਤੋਂ ਕੀਮਤੀ ਜਾਨਾਂ ਬਾਪੂ ਦੀਆਂ ਉੱਥੇ ਲੱਗੀਆਂ ਨੇ, ਬਜ਼ੁਰਗ ਮਾਤਾ ਤੇ ਛੋਟੇ ਬੱਚੇ। ਆਪਨੇ ਟਾਈਟੈਨਿਕ ਮੂਵੀ ਦੇਖੀ ਹੋਏਗੀ, ਜਦੋਂ ਜਹਾਜ਼ ਡੁੱਬਣ ਲੱਗਦਾ ਨਾ, ਤੇ ਬੇੜੀਆਂ ਤੇ ਬਿਠਾਉਣ ਲੱਗਦੇ ਨੇ। ਉਹ ਕਹਿੰਦੇ, ਸਭ ਤੋਂ ਪਹਿਲਾਂ ਕਿਹਨਾਂ ਨੂੰ ਬਿਠਾਉਣਾ ਹੈ? ਛੋਟੇ ਬੱਚਿਆਂ ਨੂੰ ਤੇ ਬਜ਼ੁਰਗਾਂ ਨੂੰ। ਇਹ ਸਰਮਾਇਆ ਹੁੰਦਾ, ਇਹਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਜਿੱਡਾ ਮਰਜ਼ੀ ਕੋਈ ਵੱਡੇ ਤੋਂ ਵੱਡੀ ਬਲਾ ਆ ਜਾਏ, ਇਹਨਾਂ ਦੋਨਾਂ ਨੂੰ ਪਹਿਲਾਂ ਸੇਵ ਕਰਨਾ ਹੁੰਦਾ ਹੈ। ਇੱਥੇ ਦੇਖੋ ਤੁਸੀਂ, ਦੋਨੋਂ ਲੱਗ ਰਹੇ ਨੇ। ਫਿਰ ਉਹਨਾਂ ਦੀ ਸ਼ਹਾਦਤ ਤੋਂ ਬਾਅਦ ਦੀਵਾਨ ਟੋਡਰਮਲ ਖੜੇ ਦਾ ਦੀਆਂ ਮੋਹਰਾਂ ਵਿਛਾ ਕੇ ਜਗ੍ਹਾ ਮੁੱਲ ਲੈਂਦਾ। ਬਾਬਾ ਬੰਦਾ ਸਿੰਘ ਬਹਾਦਰ ਕਹਿੰਦਾ ਹੈ, ਕਚਹਿਰੀ ਵਿੱਚ ਮੁੱਲ ਤਾਰ ਆਏ ਹੋ। ਉਹ ਕਿਰਸਾਨ ਕਿਰਸਾਨ ਨਹੀਂ ਹੁੰਦਾ ਜਿਹੜਾ ਕਚਹਿਰੀ ਮੁੱਲ ਤਾਰ ਕੇ ਆ ਕੇ ਆਪਣੀ ਜ਼ਮੀਨ ਦਾ ਕਬਜ਼ਾ ਨਾ ਲਏ। ਅਸੀਂ ਉਹਦਾ ਮੁੱਲ ਤਾਰ ਦਿੱਤਾ ਹੈ, ਹੁਣ ਇਸ ਸਰਹੰਦ ਤੇ ਅਸੀਂ ਹਲ ਵਾਹੁਣਾ ਆ। ਬਾਬਾ ਬੰਦਾ ਸਿੰਘ ਬਹਾਦਰ ਦੇ ਆਖਰੀ ਬਚਨ ਸੀਗੇ। ਇਹ ਬਚਨਾਂ ਤੋਂ ਬਾਅਦ ਮੈਦਾਨ ਭਖ ਜਾਂਦਾ ਆ। ਇਹ ਸਾਰੇ ਦੇ ਉੱਤੇ ਰਿਪੋਰਟ ਮੰਗੀ ਸੀ ਬਾਅਦ ਦੇ ਵਿੱਚ ਬਹਾਦਰ ਸ਼ਾਹ ਨੇ। ਜਿਹੜਾ ਖਾਫੀ ਖਾਨ ਆ, ਉਹਨੇ ਰਿਪੋਰਟ ਦਿੱਤੀ ਸੀਗੀ। ਉਸ ਰਿਪੋਰਟ 'ਚ ਉਹਦੇ ਕੁਝ ਵਰਡ ਨੇ ਜਿਹੜੇ ਅੱਜਕੱਲ੍ਹ ਬੜੇ ਹਿਸਟੋਰੀਅਨ ਕੋਟ ਕਰਦੇ ਨੇ। ਉਹ ਕਹਿੰਦਾ, ਜਿਹੜੀ ਫੌਜ ਬਾਬਾ ਬੰਦਾ ਸਿੰਘ ਬਹਾਦਰ ਦੇ ਕੋਲ ਸੀਗੀ 25,000, ਉਹ ਪੈਦਲ ਸੀ, ਹੱਥ ਦੇ ਵਿੱਚ ਡਾਂਗਾਂ, ਕਿਰਪਾਨਾਂ, ਆਪਣੇ ਬਣਾਏ ਹੋਏ ਟਕੂਏ, ਇਹੋ ਜਿਹੀਆਂ ਚੀਜ਼ਾਂ ਲੈ ਕੇ ਆਈ ਸੀ। ਜਦੋਂ ਜੰਗ ਹੁੰਦੀ ਹੈ, ਜੰਗ ਦੇ ਇੱਕਦਮ ਜਦੋਂ ਮੈਦਾਨ ਪਲਟਦਾ ਆ, ਜਦੋਂ ਮੈਦਾਨ ਵੀ ਪਲਟਦਾ, ਉਹਦੇ 'ਚ ਤੁਸੀਂ ਥੋੜ੍ਹਾ ਰੰਗ ਦੇਖੋਗੇ। ਬਾਬਾ ਬੰਦਾ ਸਿੰਘ ਬਹਾਦਰ ਉੱਚੀ ਟਿੱਬੀ ਤੇ ਆਪ ਖੜ੍ਹੇ ਸੀ ਘੋੜੇ ਦੇ ਉੱਤੇ, ਕਿਉਂਕਿ ਹਾਥੀ ਤੇ ਸੀਗਾ ਨਹੀਂ। ਇਹ ਜਿਹੜਾ ਸੀਗਾ ਵਜ਼ੀਰ ਖਾਂ ਇਹ ਹਾਥੀ ਤੇ ਆਪ ਸਵਾਰ ਸੀ ਪਾਲਕੀ ਦੇ ਉੱਤੇ। ਬਾਬਾ ਬਾਜ ਸਿੰਘ ਨੇ ਬਿਲਕੁਲ ਬਾਜ ਦੀ ਤਰ੍ਹਾਂ ਫੁਰਤੀ ਕਰਦਿਆਂ ਹੋਇਆਂ ਹਾਥੀ ਦਾ ਰੁਖ ਲਿਆ, ਬਿਲਕੁਲ ਸਾਹਮਣੇ ਖੜ੍ਹੇ ਆ ਗਏ। ਜਿਵੇਂ ਹੀ ਸਾਹਮਣੇ ਆ ਗਏ, ਵਜ਼ੀਰ ਖਾਨ ਨੂੰ ਪਤਾ ਲੱਗਿਆ ਮੇਰੇ ਤੇ ਹਮਲਾ ਹੋਣ ਲੱਗਾ, ਹਾਥੀ ਤੇ ਮੈਂ ਲੜ ਨਹੀਂ ਸਕਾਂਗਾ। ਨਾਲ ਹੀ ਘੋੜਾ ਇਹਦਾ ਤਿਆਰ ਬਰ ਤਿਆਰ ਖੜ੍ਹਾ ਸੀਗਾ, ਇਹਨੇ ਸਿੱਧੀ ਛਾਲ ਘੋੜੇ ਤੇ ਮਾਰੀ। ਘੋੜੇ ਤੋਂ ਪਹਿਲਾਂ ਇਹ ਆਪਣਾ ਵੈਪਨ ਹੈਂਡਲ ਕਰਕੇ ਬਾਬਾ ਬਾਜ ਸਿੰਘ ਵਾਲੇ ਪਾਸੇ ਵਧਦਾ, ਦੂਜੇ ਪਾਸਿਓਂ ਬਾਬਾ ਫਤਿਹ ਸਿੰਘ ਦੌੜਦੇ ਹੋਏ ਬਿਲਕੁਲ ਕਹਿੰਦੇ ਅਣਮਨੁੱਖੀ ਰਫ਼ਤਾਰ ਨਾਲ ਆਉਂਦੇ ਨੇ, ਮਤਲਬ ਇਹ ਬੰਦਾ ਇਹਦੀ ਇੰਨੀ ਸਪੀਡ ਨਾਲ ਆ ਨਹੀਂ ਸਕਦਾ। ਆਉਂਦਿਆਂ ਨਾਲ ਆਪਣੇ ਦੋਨੋਂ ਪੈਰ ਆਪਣੀਆਂ ਰਕਾਬਾਂ ਦੇ ਵਿੱਚ ਘੋੜੇ ਦੀਆਂ 'ਚ ਫਸਾ ਕੇ ਦੋਨਾਂ ਹੱਥਾਂ ਦੇ ਨਾਲ ਹੱਥ 'ਚ ਫੜਿਆ ਹੋਇਆ ਪੂਰਾ ਖੰਡਾ ਇੰਨੇ ਜ਼ੋਰ ਨਾਲ ਚੱਕਦੇ ਨੇ ਜਿਵੇਂ ਅਸਮਾਨ ਦੀ ਬਿਜਲੀ ਧਰਤੀ ਤੇ ਆ ਕੇ ਡਿੱਗਦੀ ਹੈ। ਇਸ ਤਰੀਕੇ ਨਾਲ ਵਜ਼ੀਰ ਖਾਨ ਦੇ ਬਿਲਕੁਲ ਵਿਚਕਾਰੋਂ ਲੱਕ ਤੋਂ, ਮੋਢੇ ਤੋਂ ਲੈ ਕੇ ਤੋੜ ਤੱਕ ਦੋ ਫਾੜ ਕਰ ਦਿੰਦੇ ਨੇ। ਘੋੜੇ ਦੇ ਦੋਨਾਂ ਪਾਸੇ ਉਹਦੇ ਪੈਰਾਂ ਦੇ ਇਸ ਤਰੀਕੇ ਨਾਲ ਪੌੜ ਵਿੱਚ ਫਸੇ ਰਹਿ ਜਾਂਦੇ, ਉਹ ਬਿਲਕੁਲ ਇਸ ਰੂਪ ਵਿੱਚ ਦੋ ਫਾੜ ਹੋ ਕੇ ਡਿੱਗ ਜਾਂਦਾ। ਧਰਤੀ ਦੇ ਉੱਤੇ ਤਰਥੱਲੀ ਮਚ ਜਾਂਦੀ ਹੈ, ਚਾਰ ਚੁਫੇਰੇ ਹਾਹਾਕਾਰ, ਵਜ਼ੀਰ ਖਾਨ ਦੀ ਮੌਤ ਐਵੇਂ ਹੋ ਗਈ ਹੈ। ਲੋਕ ਸਿਪਾਹੀ ਮਤਲਬ ਵਿੱਚ ਹੀ ਆਪਣੇ ਹਥਿਆਰ ਛੱਡ ਕੇ, ਘੋੜੇ ਛੱਡ ਕੇ। ਅੱਛਾ, ਕਮਾਲ ਇਹ ਹੋਈ, ਉਹਨਾਂ ਨੇ ਸਰਹੰਦ ਕਾਹਦੀ ਫਤਿਹ ਕੀਤੀ? ਜਦੋਂ ਸਵੇਰ ਜੰਗ ਸ਼ੁਰੂ ਹੋਈ ਚੱਪੜ ਚਿੜੀ ਦੇ ਮੈਦਾਨ ਦੇ ਵਿੱਚ, ਸਾਰੇ ਸਿਪਾਹੀ ਪੈਦਲ ਸੀਗੇ, ਕਿਸੇ ਦੇ ਪੈਰ ਦੇ ਵਿੱਚ ਪਾਉਣ ਵਾਸਤੇ ਪ੍ਰੋਪਰ ਖੁੱਸਾ ਵੀ ਨਹੀਂ ਹੋਣਾ। ਜਦੋਂ ਸ਼ਾਮ ਪੈਂਦੀ ਹੈ, ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਪੂਰੀ ਫੌਜ ਘੋੜਿਆਂ ਤੇ, ਤੋਪਾਂ ਤੇ ਬੰਦੂਕਾਂ ਨਾਲ ਲੈਸ ਹੋ ਕੇ ਸਰਹੰਦ ਦੇ ਡੋਰ ਤੇ ਆ ਕੇ ਖੜਦੀ ਹੈ। ਇਹ ਹੈ बात अपनी सुन लो जरा दिल के कान से। ਉਹ ਅਹਿਸਾਸ ਕਰਾਉਂਦੇ, ਕਹਿੰਦੇ, हम जां दे के अपनी जां औरों की बचा चले, सिक्खी की नींव हम सरों पे उठा चले। ਕਹਿਣ ਲੱਗੇ, गुरियाई का जहां में किस्सा बना चले, सिंहों की सल्तनत का पौधा लगा चले। ਹੁਣ ਸਿੱਖਾਂ ਦੀ ਸਲਤਨਤ ਦਾ ਪੌਦਾ ਅਸੀਂ ਸਰਹੰਦ ਲਾ ਦਿੱਤਾ ਹੈ, ਜਿਹੜੇ ਇਸ ਬੂਟੇ ਦੇ ਮਾਲਕ ਵਾਰਸ ਨੇ, ਉਹ ਇਹਦੇ ਆਗੋਸ਼ 'ਚ ਬਹਿ ਕੇ ਆ ਕੇ ਫਲ ਖਾਣਗੇ। ਹੁਣ ਇਸ ਰੂਪ ਦੇ ਵਿੱਚ ਟੂਕ ਮਾਤਰ ਹੀ ਬੇਨਤੀ ਕਰਕੇ ਸਮਾਪਤੀ ਕਰ ਦੇਣਾ। ਬਾਬਾ ਜੀ ਨੇ ਬੇਤਹਾਸ਼ਾ ਜਿੱਤਾਂ ਕੀਤੀਆਂ, ਇਹ ਸਭ ਚੀਜ਼ਾਂ ਹੋਈਆਂ। ਅਖੀਰ ਕੱਥੂ ਨੰਗਲ ਤੋਂ ਉਹਨਾਂ ਨੂੰ, ਕਿਉਂਕਿ ਇਹ ਰਿਟੈਲੀਏਸ਼ਨ ਹੋਣੀ ਸੀ, 700 ਸਾਲ ਦੀ ਐਸਟੈਬਲਿਸ਼ਮੈਂਟ ਟੁੱਟ ਰਹੀ ਹੈ, ਆਖਰਕਾਰ ਆਪਣਾ ਜ਼ੋਰ ਲਾਏਗੀ ਪੂਰਾ। ਬੁਝਦਾ ਹੋਇਆ ਦੀਵਾ ਵੀ ਅਖੀਰ ਤੇ ਆ ਕੇ ਆਪਣੀ ਪੂਰੀ ਬੱਤੀ ਦੀ ਲਾਟ ਬਣ ਕੇ ਜਿਹੜਾ ਹੈਗਾ ਉਹ ਭਬਕਣ ਦੀ ਕੋਸ਼ਿਸ਼ ਕਰਦਾ ਆ। ਐਗਜ਼ੈਕਟਲੀ ਇਨ ਬਿਨ ਹੋਇਆ। ਦਿੱਲੀ ਤਖਤ ਦੀ ਹਾਲਤ ਇਹ ਬਣੀ ਪਈ ਹੈ, ਉੱਥੇ ਪਤਾ ਲੱਗ ਰਿਹਾ ਕਿ ਵਾਰਸ ਕੋਈ ਨਹੀਂ ਰਹਿ ਗਿਆ। ਅਖੀਰ ਬਹਾਦਰ ਸ਼ਾਹ ਚਲਾ ਗਿਆ, ਉਸ ਤੋਂ ਬਾਅਦ ਦੋ ਚਾਰ ਵਿਕੋਲਿਤਰੇ ਹੋਰ ਆਏ। ਸੈਯਦ ਭਰਾਵਾਂ ਨੇ ਫਰੁਖਸੀਅਰ ਨੂੰ ਗੱਦੀ ਤੇ ਬਿਠਾਇਆ। ਫਰੁਖਸੀਅਰ ਨੇ ਜਿਹੜਾ ਹੈਗਾ ਸ਼ਮਦ ਖਾਨ ਤੇ ਜ਼ਕਰੀਆ ਖਾਨ ਦੀ ਡਿਊਟੀ ਲਾਈ। ਇਹ ਜਾ ਕੇ ਉਹ ਸਾਰਾ ਕੁਝ ਕਰਕੇ ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਅਰੈਸਟ ਕਰਕੇ ਲੈ ਆਏ। ਬੜੇ ਵੱਡੇ ਪੱਧਰ ਤੇ ਸਿੱਖਾਂ ਦਾ ਜੈਨੋਸਾਈਡ ਹੋਇਆ, ਸਭ ਚੀਜ਼ਾਂ ਅਸੀਂ ਦੇਖੀਆਂ। ਦਿੱਲੀ ਆ ਗਏ। ਅਖੀਰ ਬੇਨਤੀ ਕਰ ਰਿਹਾ ਬਸ ਟੂਕ ਮਾਤਰ। ਕੁਤਬ ਮੀਨਾਰ ਜਿਹੜਾ ਹੈਗਾ, ਇਹਦੇ ਨਾਲ ਕੋਤਵਾਲੀ ਦੇ ਵਿੱਚ ਸਿੰਘ ਸ਼ਹੀਦ ਹੋ ਰਹੇ।
ਗੁਰੂ ਤੇਗ ਬਹਾਦਰ ਮਹਾਰਾਜ ਦੀ ਦਿੱਲੀ ਸ਼ਹਾਦਤ ਹੋਈ ਚਾਂਦਨੀ ਚੌਂਕ ਦੇ ਵਿੱਚ। ਅਸੀਂ ਭੱਟਾਂ ਦਾ ਸਵਈਆ ਪੜ੍ਹਦੇ ਹਾਂ ਬਾਣੀ ਤੋਂ ਬਾਹਰ ਆ, ਉਹ 'ਚ ਬਿਆਨ ਕਰਦਾ ਵੀ ਜਦੋਂ ਉੱਥੇ ਸਿੱਖ ਸ਼ਹੀਦ ਹੋ ਰਹੇ ਨੇ, ਉਹ ਇੱਕੋ ਚੀਜ਼ ਹੀ ਗਾਈ ਜਾ ਰਹੇ ਨੇ ਬਸ ਰਾਤ ਦਿਨ। ਜੇ ਕੋਈ ਉਹਨਾਂ ਨੂੰ ਪੁੱਛਦਾ ਵੀ ਤੁਹਾਡੀ ਕੀ ਇੱਛਾ ਹੈ, ਉਹ ਕਹਿੰਦੇ ਸਾਡੇ ਬਾਪੂ ਦਾ ਹੁਕਮ ਹੈ, ਚਿਤ ਚਰਨ ਕਮਲ ਕਾ ਆਸਰਾ, ਚਿਤ ਚਰਨ ਕਮਲ ਸਿਉ ਜੋੜੀਐ, ਮਨ ਲੋਚੈ ਬੁਰਿਆਈਆਂ ਗੁਰ ਸ਼ਬਦੀ ਇਹ ਮਨ ਹੋੜੀਐ, ਤੇਗ ਬਹਾਦਰ ਬੋਲਿਆ ਧਰ ਪਈਐ ਧਰਮ ਨਾ ਛੋਡੀਐ। ਸਿੰਪਲ ਚੀਜ਼। ਕਹਿੰਦੇ ਗਾਉਂਦੇ ਹੋਏ ਨਗਮੇ ਉਸ ਤਰੀਕੇ ਨਾਲ ਉਹ ਵਜਾਉਂਦੇ ਹੋਏ ਆਪਣੀਆਂ ਜਿਹੜੀਆਂ ਨੇ ਬੇੜੀਆਂ, ਉਹ ਜਾਮੇ ਸ਼ਹਾਦਤ ਪੀਂਦੇ ਲੱਗੇ ਗਏ। ਅਖੀਰ ਵਕਤ ਆਇਆ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹਾਦਤ ਦਾ। ਆਪਾਂ ਸਾਰਾ ਬੜੀ ਵਾਰੀ ਦੇਖਿਆ, ਮੈਂ ਟੂਕ ਮਾਤਰ ਹੀ ਬਿਆਨ ਕਰਨ ਲੱਗਾ ਵਾਂ। ਫਰੁਖਸੀਅਰ ਸਾਹਮਣੇ ਸੀਗਾ। ਫਰੁਖਸੀਅਰ ਨੇ ਸੋਚਿਆ, ਚਲੋ ਅੱਜ ਸ਼ਹੀਦ ਤੇ ਕਰਨਾ ਹੈ, ਅੱਜ ਇੱਕ ਕਾਤਲ ਤੇ ਮਕਤੂਲ ਆਹਮੋ ਸਾਹਮਣੇ ਬੈਠੇ ਨੇ, ਤੇ ਮਕਤੂਲ ਵੀ ਉਹ ਜਿਹਨੂੰ ਸ਼ਹੀਦ ਕਰਕੇ ਜਾਂ ਕਤਲ ਕਰਕੇ ਉਹਦੀ ਨਜ਼ਰ ਦੇ ਵਿੱਚ ਫਰੁਖਸੀਅਰ ਆਪਣੇ ਆਪ ਨੂੰ ਬੜਾ ਵੱਡਾ, ਮਤਲਬ ਕਹਿ ਰਿਹਾ ਮੈਂ ਸਵਾਬ ਲੈਣ ਲੱਗਾ ਵਾਂ। ਤੇ ਉਹ ਗੱਲ ਇੱਥੋਂ ਸ਼ੁਰੂ ਕਰਦਾ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ, ਕਹਿੰਦਾ ਚੱਲ ਕੀ ਯਾਦ ਕਰੇਂਗਾ, ਅੱਜ ਤੱਕ ਕਿਸੇ ਕਾਤਲ ਨੂੰ ਇਹੋ ਜਿਹਾ ਮਕਤੂਲ ਨਹੀਂ ਮਿਲਿਆ ਹੋਣਾ, ਕਤਲ ਕਰਨ ਵਾਲਾ। ਦੱਸ ਤੈਨੂੰ ਕਿਹੜੀ ਮੌਤ ਤੇ ਮਾਰੀਏ? ਅੱਜ ਤੱਕ ਕਿਸੇ ਕਾਤਲ ਨੇ ਸ਼ਾਇਦ ਨਾ ਪੁੱਛਿਆ, ਮੈਂ ਪੁੱਛਦਾ ਤੈਨੂੰ ਕਿਹੜੀ ਮੌਤ ਮਰਨੀ ਪਸੰਦ ਕਰੇਂਗਾ? ਸਿਪਾਹੀ ਹੱਸਦੇ ਨੇ, ਵਾਹ ਬਾਦਸ਼ਾਹ ਵਾਹ, ਕਿਆ ਚੋਇਸ ਦਿੱਤੀ ਹੈ, ਕਮਾਲ ਹੋ ਗਈ। ਇਹ ਵਿਚਾਰਾ ਚੁਣੇਗਾ ਕਿਹੜੀ ਮੌਤ ਮਰਾਂਗਾ। ਸਾਹਮਣੇ ਬਾਬਾ ਬੰਦਾ ਸਿੰਘ ਬਹਾਦਰ ਹੈ। ਉਹ ਪਤਾ ਕੀ ਕਹਿੰਦੇ? ਕਹਿੰਦੇ, ਫਰੁਖਸੀਅਰ, ਖੁਦਾ ਨੂੰ ਮੰਨਣਾ? ਕਹਿੰਦਾ, ਹਾਂ, ਖੁਦਾ ਪ੍ਰਸਤ ਹਾਂ। ਕਹਿੰਦੇ, ਠੀਕ। ਅੱਛਾ, ਜ਼ਿੰਦਗੀ ਖੁਦਾ ਦਿੰਦਾ ਹੈ? ਕਹਿੰਦਾ, ਹਾਂ। ਜ਼ਿੰਦਗੀ ਖੁਦਾ ਲੈਂਦਾ ਹੈ? ਕਹਿੰਦੇ, ਹਾਂ। ਕਹਿੰਦੇ, ਠੀਕ। ਅੱਛਾ, ਗੱਲ ਇਹ ਹੈ, ਜਿਹੜਾ ਜੰਮਿਆ ਉਹ ਮਰੇਗਾ? ਕਹਿਣ ਲੱਗਾ, ਪੱਕਾ ਮਰੇਗਾ। ਕਹਿੰਦੇ, ਫਰੁਖਸੀਅਰ, ਫਿਰ ਤੂੰ ਵੀ ਮਰੇਗਾ। ਜਾ ਫਰੁਖਸੀਅਰ, ਕੀ ਯਾਦ ਕਰੇਂਗਾ, ਤੈਨੂੰ ਵੀ ਅੱਜ ਤੱਕ ਇਹੋ ਜਿਹਾ ਕੋਈ ਕਤਲ ਹੋਣ ਵਾਲਾ ਜਿਹੜਾ ਹੈ ਉਹ ਮਕਤੂਲ ਨਹੀਂ ਮਿਲਿਆ ਹੋਣਾ। ਮੈਂ ਤੈਨੂੰ ਦੱਸ ਦਿੰਨਾ ਵਾਂ, ਜਿਹੜੀ ਮੌਤ ਤੂੰ ਆਪਣੇ ਲਈ ਪਸੰਦ ਕਰਦਾ ਨਾ, ਉਹ ਮੇਰੇ ਲਈ ਯੂਜ਼ ਕਰ ਲੈ। ਬਾਬਾ ਜੀ ਦੀ ਬਾਣੀ ਦਾ ਬਚਨ ਹੈ, ਕਿਆ ਜਾਣਾ ਕੈਸਾ ਮਰਨਾ ਹੋਏ। ਜਿਹੜੀ ਮੌਤ ਤੂੰ ਆਪਣੇ ਲਈ ਪਸੰਦ ਕਰਦਾ, ਜਾ ਉਹੀ ਮੌਤ ਮੇਰੇ ਲਈ ਲੈ ਆ। ਫਰੁਖਸੀਅਰ ਦੇ ਸਿਪਾਹੀ ਸਾਈਡਾਂ ਤੇ ਮੂੰਹ ਕਰਕੇ ਹੱਸਦੇ ਨੇ ਦੁਬਾਰਾ, ਸ਼ਾਹ ਅੱਗੇ ਵਧ ਹੁਣ। ਖੂਨ ਪਾਣੀ ਬਣ ਜਾਂਦਾ ਹੈ। ਗੁੱਸੇ ਚ ਆਉਂਦਾ ਹੈ, ਕਹਿੰਦਾ ਹੈ, ਇਹਨੂੰ ਐਸੀ ਇਬਰਤਨਾਕ ਮੌਤ ਮਾਰੋ, ਮੁੜ ਕੇ ਕੋਈ ਇਸ ਤਰ੍ਹਾਂ ਦਾ ਜਵਾਬ ਨਾ ਦੇ ਮੈਨੂੰ। ਪਰ ਇਹ ਸਾਧ ਬਚਨ ਅਟਲਾਦਾ ਆ, ਉਹਨੂੰ ਅਹਿਸਾਸ ਨਹੀਂਗਾ। ਇਹ ਸਾਧੂ ਬੋਲੇ ਸਹਿਜ ਸੁਭਾਏ, ਸਾਧੂ ਕਾ ਬੋਲਿਆ ਬਿਰਥਾ ਨਾ ਜਾਏ। ਉਹ ਬਚਨ ਹੋ ਗਏ ਹੁਣ, ਕੁਦਰਤ ਗਵਾਹ ਇਸ ਗੱਲ ਦੀ। ਉਹ ਕਹਿੰਦੇ, ਕੀਤਾ ਕੀ ਜਾਏ? ਅਜੈ ਸਿੰਘ ਨੂੰ ਪੱਟਾਂ ਤੇ ਪਾਇਆ, ਉਹਦਾ ਕਲੇਜਾ ਚੀਰਿਆ, ਮੂੰਹ ਚ ਪਾਇਆ, ਇਸ ਮੂੰਹ ਚ ਤੂੰ ਕਿਹਾ ਕਿਵੇਂ ਫਰੁਖਸੀਅਰ ਨੂੰ? ਆ ਉਹਦਾ ਵੱਡੇ ਲੈਵਲ ਤੇ ਕਿਹਾ ਗਿਆ ਕਿ ਇਹਨੂੰ ਕਤਲ ਕਰੋ। ਕਿਵੇਂ ਕਰੋਗੇ? ਉਹ ਕਹਿੰਦੇ, ਟੋਟੇ ਟੋਟੇ ਕਰ ਦਿੰਦੇ ਆ। ਕਹਿੰਦੇ, ਬੜਿਆਂ ਦੇ ਕੀਤੇ ਨੇ, ਹੋਰ ਕਿਵੇਂ ਕਰੋਗੇ? ਕਹਿਣ ਲੱਗਾ, ਜੀ ਹੋਰ ਚਰਖੜੀ ਤੇ ਚੜ੍ਹਾ ਦਿੰਦੇ ਆ, ਰੂੰ ਵਾਂਗੂ। ਕਹਿੰਦਾ, ਬੜੇ ਪਿੰਜੇ ਨੇ। ਕੋਈ ਹੋਰ ਵੱਖਰਾ। ਪਹਿਲੀ ਵਾਰ ਹੋਇਆ ਫਿਰ ਇਹ ਲਗਾਇਆ ਗਿਆ ਫਤਵਾ, ਇਸ ਨੂੰ ਜਮੂਰਾਂ ਦੇ ਨਾਲ ਨੋਚੋ, ਐਵੇਂ ਕਰਕੇ ਇੱਕ ਇੱਕ ਮਾਸ ਦਾ ਹਿੱਸਾ ਪੱਟੋ ਐਵੇਂ ਇਹਦਾ।
ਪਤਾ ਗੱਲ ਕੀ ਹੈ? ਆਹ ਜਿਹੜਾ ਮਾਸ ਹੈ, ਲੱਗਦਾ ਬਹੁਤ ਨਰਮ ਆ, ਪਰ ਬਹੁਤ ਸਖਤ ਫਾਈਬਰ ਹੈ। ਤੁਹਾਡੇ ਲਈ ਇਹ ਜ਼ਮੂਰ ਨਾਲ ਮਾਸ ਪੱਟਣਾ ਆਸਾਨੀ ਕੰਮ ਨਹੀਂ। ਤੁਸੀਂ ਜਿੰਨਾ ਮਰਜ਼ੀ ਸੰਨ੍ਹੀ ਪਲਾਸ ਨਾਲ ਪੱਟ ਕੇ ਜ਼ੋਰ ਲਾ ਲਓ, ਤੇ ਖਾਸ ਕਰਕੇ ਜਿਨ੍ਹਾਂ ਦੇ ਸਰੀਰ ਉਸ ਤਰੀਕੇ ਨਾਲ ਜੁੱਸੇ ਹੁੰਦੇ ਨੇ, ਕਿਵੇਂ ਪੱਟੋਗੇ? ਫਤਵਾ ਲਾ ਤਾ ਕਾਜੀ ਨੇ, ਹੁਣ ਮਾਸ ਨਹੀਂ ਪੱਟਿਆ ਜਾ ਰਿਹਾ, ਮੁਸੀਬਤ ਬਣ ਗਈ। ਫਿਰ ਤਰੀਕਾ ਕੀ ਲੱਭਿਆ ਜਾਏ? ਤਰੀਕਾ ਇਹ ਲੱਭਿਆ ਜਾਏ, ਜਿਹੜੀਆਂ ਅੱਖਾਂ ਵੇਖ ਰਹੀਆਂ ਨੇ ਵੀ ਮੰਜ਼ਰ ਵੀ ਫਤਵਾ ਲੱਗ ਗਿਆ, ਹੋ ਨਹੀਂ ਰਿਹਾ, ਉਹਨੇ ਕਿਹਾ, ਕੰਮ ਕਰੋ, ਇਹਨਾਂ ਅੱਖਾਂ ਦੇ ਸੀਖਾਂ ਪਾਓ ਸਿੱਧੀਆਂ। ਜਦੋਂ ਗਰਮ ਕਰਕੇ ਸੀਖਾਂ ਅੱਖਾਂ 'ਚ ਪਾਈਆਂ ਨਾ, ਤੇ ਪਤਾ ਲੱਗਾ ਸੀਖਾਂ ਨਾਲ ਮਾਸ ਢਲਦਾ ਲਗਾ ਜਾਂਦਾ ਆ। ਜਲਾਦਾਂ ਨੇ ਕਿਹਾ, ਤਰੀਕਾ ਲੱਭ ਗਿਆ, ਅਸੀਂ ਜਮੂਰ ਅੱਗ 'ਚ ਪਾ ਕੇ ਗਰਮ ਕਰਦੇ ਆਂ। ਪੂਰੇ ਅੱਗ ਨਾਲ ਲਾਲ ਕੀਤੇ ਹੋਏ ਜਮੂਰ ਇਸ ਤਰੀਕੇ ਨਾਲ ਜਲਾਦ ਫੜਦੇ, ਜਦੋਂ ਲਾਲ ਹੋਇਆ ਜਮੂਰ ਐਵੇਂ ਲੱਗਦਾ, ਨਾਲ ਮਾਸ ਸੜਦਾ ਤੇ ਨਾਲ ਪੱਟਦੇ, ਇਸ ਤਰੀਕੇ ਨਾਲ ਇਹ ਰੂਪ 'ਚ ਪੱਟਿਆ ਗਿਆ ਇੱਕ ਇੱਕ ਟੁਕੜਾ। ਮੈਂ ਫਿਰ ਬੇਨਤੀ ਕਰਾਂ, दाद देती है गर्दिशें दौरां, ज़िंदगी एहतराम करती है, इश्क जब हद से गुजरता है, मौत झुक के सलाम करती है। ਮੌਤ ਛੋਟੀ ਹੋ ਜਾਂਦੀ ਹੈ। 2 ਸਾਲ ਨਹੀਂ ਬਤੀਤ ਹੋਏ, ਸੈਯਦ ਭਰਾਵਾਂ ਨੇ ਫਰੁਖਸੀਅਰ ਨੂੰ ਗੱਦੀ ਤੇ ਬਿਠਾਇਆ ਸੀਗਾ। ਉਹਨਾਂ ਹੀ ਸੈਯਦ ਭਰਾਵਾਂ ਨੇ ਫਰੁਖਸੀਅਰ ਨੂੰ ਗੱਦੀ ਤੋਂ ਲਾਹ ਕੇ ਇਹਦੇ ਤੇ ਜ਼ੁਲਮ ਸਿੱਧ ਹੋਇਆ। ਵੱਖਰੇ ਵੱਖਰੇ ਵੇਰਵੇ ਦਿੱਤੇ ਜਾਣ। ਜੋ ਵੇਰਵਾ ਮੈਂ ਪੜ੍ਹਿਆ ਆ, ਉਹ ਵੇਰਵਾ ਇਹ ਹੈ ਕਿ ਇਹਨੂੰ ਉਹਨਾਂ ਨੇ ਉਹ ਕਚਹਿਰੀ 'ਚ ਜਿਹੜਾ ਜ਼ੁਲਮ ਕੀਤਾ, ਉਹਦੀ ਸਜ਼ਾ ਦਿੱਤੀ। ਬਲਦ ਦੀ ਖੱਲ ਦੇ ਵਿੱਚ ਇਹਨੂੰ ਮੜ੍ਹ ਕੇ ਸੂਵਿਆਂ ਦੇ ਨਾਲ ਇਸ ਰੂਪ ਦੇ ਵਿੱਚ ਕੁੱਤਿਆਂ ਤੇ ਗਿਰਝਾਂ ਦੇ ਸਾਹਮਣੇ ਖਾਣ ਲਈ ਸੱਟਿਆ। ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਐਵੇਂ ਕਰਕੇ ਇੱਕ ਇੱਕ ਬੋਟੀ ਬੋਟੀ ਨੋਚੀ ਗਈ ਸੀ ਜਮੂਰਾਂ ਦੇ ਨਾਲ, ਤਵਾਰੀਖ ਕਹਿੰਦੀ ਫਰੁਖਸੀਅਰ ਇਸੇ ਰੂਪ ਵਿੱਚ ਨੋਚਿਆ ਗਿਆ, ਇਸ ਰੂਪ ਦੇ ਵਿੱਚ। ਇਹ ਬਹਾਦਰਾਂ ਦੀ ਤਵਾਰੀਖ ਆ, ਜਿਹਦੇ ਸਦਕਾ ਆਉਣ ਵਾਲਾ ਸਮਾਂ ਸਥਾਪਿਤ ਹੋਇਆ। ਆਪਾਂ ਗੱਲ ਕਰ ਰਹੇ ਹਾਂ 1704 ਦਸੰਬਰ ਬੱਚਿਆਂ ਦੀ ਸ਼ਹਾਦਤ ਦੀ, 1710 ਸਰਹੰਦ ਫਤਿਹ ਦੀ, 1716 ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਦੀ, 1726 ਤਾਰਾ ਸਿੰਘ ਵਾਂ, 1743 ਭਾਈ ਮਨੀ ਸਿੰਘ ਦੀ ਸ਼ਹਾਦਤ, 1739 ਨਾਦਰ ਸ਼ਾਹ ਦੁਰਾਨੀ ਦਾ ਹੱਲਾ, 1745 62 ਜਥਿਆਂ ਤੋਂ ਮਿਸਲਾਂ ਦਾ ਦੌਰ, 1750 ਅਬਦਾਲੀ ਦੀ ਆਮਦ, 1757 ਅਬਦਾਲੀ ਦੀ ਇਹ ਇਨਕਸਾਫ। ਇਹ ਧਰਤੀ ਸਿੱਖਾਂ ਤੋਂ ਬਿਲੋਂਗ ਕਰਦੀ ਹੈ।